ਵਰਨਾ ਗੱਡੀ 'ਚ ਪੰਜ ਨੌਜਵਾਨ ਸਵਾਰ ਸੀ। ਗੋਇੰਦਵਾਲ ਸਾਹਿਬ ਚੌਂਕ ਤੋਂ ਥੋੜਾ ਪਿੱਛੇ ਹੀ ਇਹਨਾਂ ਦੀ ਗੱਡੀ ਦਰਖਤ ਵਿੱਚ ਵੱਜ ਕੇ ਤੇ ਟਰਾਂਸਫਾਰਮਰ 'ਚ ਵੱਜੀ ਹੈ, ਜਿਸ 'ਚ ਚਾਰ ਨੌਜਵਾਨਾਂ ਦੀ ਡੈਥ ਹੋ ਗਈ ਹੈ ਤੇ ਇੱਕ ਜ਼ਖਮੀ ਹੋਇਆ। ਇਹ TARN TARN ਵਾਲੀ ਸਾਈਡ ਤੋਂ ਆ ਰਹੇ ਸੀ ਤੇ ਗੋਇੰਦਵਾਲ ਸਾਹਿਬ ਦੀ। ਬੰਦਿਆਂ ਦੀ ਪਛਾਣ ਪੰਡੋਰੀ ਰਣ ਸਿੰਘ ਤੇ ਦੱਸਦੇ, ਤਫਤੀਸ਼ ਕਰਾਂਗੇ, ਪੜਤਾਲ ਕਰਾਂਗੇ, ਫਿਰ ਪਤਾ ਲੱਗੇਗਾ ਵੀ ਕਿਉਂ ਐਕਸੀਡੈਂਟ ਹੋਇਆ।
ਕਸਬਾ ਗੋਇੰਦਵਾਲ ਵਿਖੇ ਗੁਰੂ ਨਾਨਕ ਸੀਨੀਅਰ ਸੈਕੰਡਰੀ ਸਕੂਲ ਦੇ ਨਜ਼ਦੀਕ ਤੇਜ਼ ਰਫ਼ਤਾਰ ਵਰਨਾ ਗੱਡੀ ਬੇਕਾਬੂ ਹੋ ਕੇ ਰੁੱਖ ਨਾਲ ਟਕਰਾ ਗਈ। ਹਾਦਸਾ ਇੰਨਾ ਭਿਆਨਕ ਸੀ ਕਿ ਮੌਕੇ ਤੇ ਗੱਡੀ 'ਚ ਸਵਾਰ 5 ਨੌਜਵਾਨਾਂ ਵਿੱਚੋਂ 4 ਨੌਜਵਾਨਾਂ ਦੀ ਮੌਕੇ ਤੇ ਮੌਤ ਹੋ ਗਈ ਅਤੇ ਇੱਕ ਨੌਜਵਾਨ ਗੰਭੀਰ ਜ਼ਖਮੀ ਹੋ ਗਿਆ, ਜਿਸ ਨੂੰ ਸਥਾਨਕ ਲੋਕਾਂ ਵੱਲੋਂ ਕਸਬਾ ਫਤਿਹਾਬਾਦ ਦੇ ਨਿੱਜੀ ਹਸਪਤਾਲ ਵਿੱਚ ਭਰਤੀ ਕਰਵਾਇਆ ਗਿਆ। ਪ੍ਰਾਪਤ ਜਾਣਕਾਰੀ ਅਨੁਸਾਰ ਉਕਤ ਪੰਜੇ ਨੌਜਵਾਨ ਪੰਡੋਰੀ ਰਣ ਸਿੰਘ ਦੇ ਵਸਨੀਕ ਸਨ। ਗੱਡੀ ਦੀ ਰਫ਼ਤਾਰ ਤੇਜ਼ ਹੋਣ ਕਾਰਨ ਡੇਰਾ ਚਰਨ ਬਾਗ ਦੇ ਨਜ਼ਦੀਕ ਪੈਂਦੇ ਮੋੜ ਤੋਂ ਗੱਡੀ ਦਾ ਸੰਤੁਲਨ ਵਿਗੜ ਗਿਆ, ਜਿਸ ਦੇ ਚਲਦਿਆਂ ਤੇਜ਼ ਰਫ਼ਤਾਰ ਗੱਡੀ ਰੁੱਖ ਨੂੰ ਪੁੱਟਦੇ ਹੋਏ ਟਰਾਂਸਫਾਰਮ ਨਾਲ ਟਕਰਾ ਗਈ। ਸ਼ਾਮ 5 ਵਜੇ ਦੇ ਕਰੀਬ ਹੋਏ ਹਾਦਸੇ ਵਿੱਚ 4 ਨੌਜਵਾਨਾਂ ਦੀ ਮੌਕੇ ਤੇ ਮੌਤ ਹੋ ਗਈ। ਜ਼ਿਕਰਯੋਗ ਹੈ ਕਿ ਹਾਦਸਾ ਇੰਨਾ ਭਿਆਨਕ ਸੀ ਕਿ ਗੱਡੀ ਦੇ ਪਰਖੱਚੇ ਉੱਡ ਗਏ।
ਵਰਨਾ ਗੱਡੀ 'ਚ ਪੰਜ ਨੌਜਵਾਨ ਸਵਾਰ ਸੀ। ਇਹ TARN TARN ਵੱਲੋਂ ਆ ਰਹੇ ਸੀ। ਗੋਇੰਦਵਾਲ ਸਾਹਿਬ ਚੌਂਕ ਤੋਂ ਥੋੜਾ ਪਿੱਛੇ ਹੀ ਇਹਨਾਂ ਦੀ ਗੱਡੀ ਦਰਖਤ ਵਿੱਚ ਵੱਜ ਕੇ ਤੇ ਟਰਾਂਸਫਾਰਮਰ 'ਚ ਵੱਜੀ ਹੈ, ਜਿਸ 'ਚ ਚਾਰ ਨੌਜਵਾਨਾਂ ਦੀ ਡੈਥ ਹੋ ਗਈ ਹੈ ਤੇ ਇੱਕ ਜ਼ਖਮੀ ਹੋਇਆ, ਜਿਹਨੂੰ ਹਸਪੀਟਲ ਪਹੁੰਚਾ ਦਿੱਤਾ ਗਿਆ। ਬਾਕੀ ਵਰਨਾ ਗੱਡੀ ਸੀ।
ਸਰ, ਕਿਹੜੀ ਗੱਡੀ ਇਹਨਾਂ ਕੋਲ? ਕਿੱਥੋਂ ਆ ਰਹੇ, ਕਿੱਥੇ ਜਾ ਰਹੇ?
ਇਹ TARN TARN ਵਾਲੀ ਸਾਈਡ ਤੋਂ ਆ ਰਹੇ ਸੀ ਤੇ ਗੋਇੰਦਵਾਲ ਸਾਹਿਬ ਦੀ ਸਾਈਡ ਨੂੰ ਜਾ ਰਹੇ।
ਸਰ, ਕੋਈ ਪਛਾਣ ਹੋਈ ਜੀ ਬੰਦਿਆਂ ਦੀ ਉਹਨਾਂ ਦੀ?
ਬੰਦਿਆਂ ਦੀ ਪਛਾਣ ਪੰਡੋਰੀ ਰਣ ਸਿੰਘ ਤੇ ਦੱਸਦੇ, ਬਾਕੀ ਮੌਕੇ ਤੇ ਆਏ ਆ, ਸਾਰੀ ਇਨਵੈਸਟੀਗੇਸ਼ਨ ਕਰਦੇ, ਉਸ ਤੋਂ ਪਤਾ ਸਾਰੀ ਗੱਲ ਪਤਾ।
ਗੱਡੀ ਦਾ ਜ਼ਿਆਦਾ ਤੇਜ਼ ਸੀ ਸਰ?
ਨਹੀਂ, ਇਹ ਤਾਂ ਆਪਾਂ ਤਫਤੀਸ਼ ਕਰਾਂਗੇ, ਪੜਤਾਲ ਕਰਾਂਗੇ, ਫਿਰ ਪਤਾ ਲੱਗੇਗਾ ਵੀ ਕਿਉਂ ਐਕਸੀਡੈਂਟ ਹੋਇਆ।
ਇੱਕੇ ਪਿੰਡ ਦੇ ਜਾ ਰਹੇ?
ਹਾਂਜੀ। ਵਰਨਾ ਗੱਡੀ 'ਚ ਪੰਜ ਨੌਜਵਾਨ ਸਵਾਰ ਸੀ। ਗੋਇੰਦਵਾਲ ਸਾਹਿਬ ਚੌਂਕ ਤੋਂ ਥੋੜਾ ਪਿੱਛੇ ਹੀ ਇਹਨਾਂ ਦੀ ਗੱਡੀ ਦਰਖਤ ਵਿੱਚ ਵੱਜ ਕੇ ਤੇ ਟਰਾਂਸਫਾਰਮਰ 'ਚ ਵੱਜੀ ਹੈ, ਜਿਸ 'ਚ ਚਾਰ ਨੌਜਵਾਨਾਂ ਦੀ ਡੈਥ ਹੋ ਗਈ ਹੈ ਤੇ ਇੱਕ ਜ਼ਖਮੀ ਹੋਇਆ। ਇਹ TARN TARN ਵਾਲੀ ਸਾਈਡ ਤੋਂ ਆ ਰਹੇ ਸੀ ਤੇ ਗੋਇੰਦਵਾਲ ਸਾਹਿਬ ਦੀ। ਬੰਦਿਆਂ ਦੀ ਪਛਾਣ ਪੰਡੋਰੀ ਰਣ ਸਿੰਘ ਤੇ ਦੱਸਦੇ, ਤਫਤੀਸ਼ ਕਰਾਂਗੇ, ਪੜਤਾਲ ਕਰਾਂਗੇ, ਫਿਰ ਪਤਾ ਲੱਗੇਗਾ ਵੀ ਕਿਉਂ ਐਕਸੀਡੈਂਟ ਹੋਇਆ।
ਕਸਬਾ ਗੋਇੰਦਵਾਲ ਵਿਖੇ ਗੁਰੂ ਨਾਨਕ ਸੀਨੀਅਰ ਸੈਕੰਡਰੀ ਸਕੂਲ ਦੇ ਨਜ਼ਦੀਕ ਤੇਜ਼ ਰਫ਼ਤਾਰ ਵਰਨਾ ਗੱਡੀ ਬੇਕਾਬੂ ਹੋ ਕੇ ਰੁੱਖ ਨਾਲ ਟਕਰਾ ਗਈ। ਹਾਦਸਾ ਇੰਨਾ ਭਿਆਨਕ ਸੀ ਕਿ ਮੌਕੇ ਤੇ ਗੱਡੀ 'ਚ ਸਵਾਰ 5 ਨੌਜਵਾਨਾਂ ਵਿੱਚੋਂ 4 ਨੌਜਵਾਨਾਂ ਦੀ ਮੌਕੇ ਤੇ ਮੌਤ ਹੋ ਗਈ ਅਤੇ ਇੱਕ ਨੌਜਵਾਨ ਗੰਭੀਰ ਜ਼ਖਮੀ ਹੋ ਗਿਆ, ਜਿਸ ਨੂੰ ਸਥਾਨਕ ਲੋਕਾਂ ਵੱਲੋਂ ਕਸਬਾ ਫਤਿਹਾਬਾਦ ਦੇ ਨਿੱਜੀ ਹਸਪਤਾਲ ਵਿੱਚ ਭਰਤੀ ਕਰਵਾਇਆ ਗਿਆ। ਪ੍ਰਾਪਤ ਜਾਣਕਾਰੀ ਅਨੁਸਾਰ ਉਕਤ ਪੰਜੇ ਨੌਜਵਾਨ ਪੰਡੋਰੀ ਰਣ ਸਿੰਘ ਦੇ ਵਸਨੀਕ ਸਨ। ਗੱਡੀ ਦੀ ਰਫ਼ਤਾਰ ਤੇਜ਼ ਹੋਣ ਕਾਰਨ ਡੇਰਾ ਚਰਨ ਬਾਗ ਦੇ ਨਜ਼ਦੀਕ ਪੈਂਦੇ ਮੋੜ ਤੋਂ ਗੱਡੀ ਦਾ ਸੰਤੁਲਨ ਵਿਗੜ ਗਿਆ, ਜਿਸ ਦੇ ਚਲਦਿਆਂ ਤੇਜ਼ ਰਫ਼ਤਾਰ ਗੱਡੀ ਰੁੱਖ ਨੂੰ ਪੁੱਟਦੇ ਹੋਏ ਟਰਾਂਸਫਾਰਮ ਨਾਲ ਟਕਰਾ ਗਈ। ਸ਼ਾਮ 5 ਵਜੇ ਦੇ ਕਰੀਬ ਹੋਏ ਹਾਦਸੇ ਵਿੱਚ 4 ਨੌਜਵਾਨਾਂ ਦੀ ਮੌਕੇ ਤੇ ਮੌਤ ਹੋ ਗਈ। ਜ਼ਿਕਰਯੋਗ ਹੈ ਕਿ ਹਾਦਸਾ ਇੰਨਾ ਭਿਆਨਕ ਸੀ ਕਿ ਗੱਡੀ ਦੇ ਪਰਖੱਚੇ ਉੱਡ ਗਏ।
ਵਰਨਾ ਗੱਡੀ 'ਚ ਪੰਜ ਨੌਜਵਾਨ ਸਵਾਰ ਸੀ।
ਇਹ TARN Taran ਵੱਲੋਂ ਆ ਰਹੇ ਸੀ, ਗੋਇੰਦਵਾਲ ਸਾਹਿਬ ਚੌਂਕ ਤੋਂ ਥੋੜਾ ਪਿੱਛੇ ਹੀ ਇਹਨਾਂ ਦੀ ਗੱਡੀ ਦਰਖਤ ਵਿੱਚ ਵੱਜ ਕੇ ਤੇ ਟਰਾਂਸਫਾਰਮਰ 'ਚ ਵੱਜੀ ਹੈ, ਜਿਸ 'ਚ 4 ਨੌਜਵਾਨਾਂ ਦੀ ਡੈਥ ਹੋ ਗਈ ਹੈ ਤੇ ਇੱਕ ਜ਼ਖਮੀ ਹੋਇਆ, ਜਿਹਨੂੰ ਹਸਪੀਟਲ ਪਹੁੰਚਾ ਦਿੱਤਾ ਗਿਆ।
ਸਰ, ਕਿਹੜੀ ਗੱਡੀ ਇਹਨਾਂ ਕੋਲ?
ਵਰਨਾ ਗੱਡੀ ਸੀ।
ਕਿੱਥੋਂ ਆ ਰਹੇ, ਕਿੱਥੇ ਜਾ ਰਹੇ?
ਇਹ TARN Taran ਵਾਲੀ ਸਾਈਡ ਤੋਂ ਆ ਰਹੇ ਸੀ ਤੇ ਗੋਇੰਦਵਾਲ ਸਾਹਿਬ ਦੀ ਸਾਈਡ ਨੂੰ ਜਾ ਰਹੇ।
ਸਰ, ਕੋਈ ਪਛਾਣ ਹੋਈ ਜੀ ਬੰਦਿਆਂ ਦੀ ਇਹਨਾਂ ਦੀ?
ਬੰਦਿਆਂ ਦੀ ਪਛਾਣ ਪੰਡੋਰੀ ਰਣ ਸਿੰਘ ਤੇ ਦੱਸਦੇ, ਬਾਕੀ ਮੌਕੇ ਤੇ ਆਏ ਆ, ਸਾਰੀ ਇਨਵੈਸਟੀਗੇਸ਼ਨ ਕਰਦੇ, ਉਸ ਤੋਂ ਪਤਾ ਸਾਰੀ ਗੱਲ ਪਤਾ।
ਗੱਡੀ ਦਾ ਜੀ ਜ਼ਿਆਦਾ ਤੇਜ਼ ਸੀ ਸਰ?
ਨਹੀਂ, ਇਹ ਤਾਂ ਆਪਾਂ ਤਫਤੀਸ਼ ਕਰਾਂਗੇ, ਇਹਦੀ ਪੜਤਾਲ ਕਰਾਂਗੇ, ਫਿਰ ਪਤਾ ਲੱਗੇਗਾ ਵੀ ਕਿਉਂ ਐਕਸੀਡੈਂਟ ਹੋਇਆ।
ਇੱਕੇ ਪਿੰਡ ਦੇ ਜਾ ਰਹੇ?
ਹਾਂਜੀ, ਵਰਨਾ ਗੱਡੀ 'ਚ 5 ਨੌਜਵਾਨ ਸਵਾਰ ਸੀ। ਗੋਇੰਦਵਾਲ ਸਾਹਿਬ ਚੌਂਕ ਤੋਂ ਥੋੜਾ ਪਿੱਛੇ ਹੀ ਇਹਨਾਂ ਦੀ ਗੱਡੀ ਦਰਖਤ ਵਿੱਚ ਵੱਜ ਕੇ ਤੇ ਟਰਾਂਸਫਾਰਮਰ 'ਚ ਵੱਜੀ ਹੈ, ਜਿਸ 'ਚ 4 ਨੌਜਵਾਨਾਂ ਦੀ ਡੈਥ ਹੋ ਗਈ ਹੈ ਤੇ ਇੱਕ ਜ਼ਖਮੀ ਹੋਇਆ। ਇਹ TARN Taran ਵਾਲੀ ਸਾਈਡ ਤੋਂ ਆ ਰਹੇ ਸੀ ਤੇ ਗੋਇੰਦਵਾਲ ਸਾਹਿਬ ਦੀ। ਬੰਦਿਆਂ ਦੀ ਪਛਾਣ ਪੰਡੋਰੀ ਰਣ ਸਿੰਘ ਤੇ ਦੱਸਦੇ, ਤਫਤੀਸ਼ ਕਰਾਂਗੇ, ਇਹਦੀ ਪੜਤਾਲ ਕਰਾਂਗੇ, ਫਿਰ ਪਤਾ ਲੱਗੇਗਾ ਵੀ ਕਿਉਂ ਐਕਸੀਡੈਂਟ ਹੋਇਆ।
ਕਸਬਾ ਗੋਇੰਦਵਾਲ ਵਿਖੇ ਗੁਰੂ ਨਾਨਕ ਸੀਨੀਅਰ ਸੈਕੰਡਰੀ ਸਕੂਲ ਦੇ ਨਜ਼ਦੀਕ ਤੇਜ਼ ਰਫ਼ਤਾਰ ਵਰਨਾ ਗੱਡੀ ਬੇਕਾਬੂ ਹੋ ਕੇ ਰੁੱਖ ਨਾਲ ਟਕਰਾ ਗਈ। ਹਾਦਸਾ ਇੰਨਾ ਭਿਆਨਕ ਸੀ ਕਿ ਮੌਕੇ ਤੇ ਗੱਡੀ 'ਚ ਸਵਾਰ 5 ਨੌਜਵਾਨਾਂ ਵਿੱਚੋਂ 4 ਨੌਜਵਾਨਾਂ ਦੀ ਮੌਕੇ ਤੇ ਮੌਤ ਹੋ ਗਈ ਅਤੇ ਇੱਕ ਨੌਜਵਾਨ ਗੰਭੀਰ ਜ਼ਖਮੀ ਹੋ ਗਿਆ, ਜਿਸ ਨੂੰ ਸਥਾਨਕ ਲੋਕਾਂ ਵੱਲੋਂ ਕਸਬਾ ਫਤਿਹਾਬਾਦ ਦੇ ਨਿੱਜੀ ਹਸਪਤਾਲ ਵਿੱਚ ਭਰਤੀ ਕਰਵਾਇਆ ਗਿਆ। ਪ੍ਰਾਪਤ ਜਾਣਕਾਰੀ ਅਨੁਸਾਰ ਉਕਤ ਪੰਜੇ ਨੌਜਵਾਨ ਪੰਡੋਰੀ ਰਣ ਸਿੰਘ ਦੇ ਵਸਨੀਕ ਸਨ। ਗੱਡੀ ਦੀ ਰਫ਼ਤਾਰ ਤੇਜ਼ ਹੋਣ ਕਾਰਨ ਡੇਰਾ ਚਰਨ ਬਾਗ ਦੇ ਨਜ਼ਦੀਕ ਪੈਂਦੇ ਮੋੜ ਤੋਂ ਗੱਡੀ ਦਾ ਸੰਤੁਲਨ ਵਿਗੜ ਗਿਆ, ਜਿਸ ਦੇ ਚਲਦਿਆਂ ਤੇਜ਼ ਰਫ਼ਤਾਰ ਗੱਡੀ ਰੁੱਖ ਨੂੰ ਪੁੱਟਦੇ ਹੋਏ ਟਰਾਂਸਫਾਰਮ ਨਾਲ ਟਕਰਾ ਗਈ। ਸ਼ਾਮ 5 ਵਜੇ ਦੇ ਕਰੀਬ ਹੋਏ ਹਾਦਸੇ ਵਿੱਚ 4 ਨੌਜਵਾਨਾਂ ਦੀ ਮੌਕੇ ਤੇ ਮੌਤ ਹੋ ਗਈ। ਜ਼ਿਕਰਯੋਗ ਹੈ ਕਿ ਹਾਦਸਾ ਇੰਨਾ ਭਿਆਨਕ ਸੀ ਕਿ ਗੱਡੀ ਦੇ ਪਰਖੱਚੇ ਉੱਡ ਗਏ।
ਵਰਨਾ ਗੱਡੀ 'ਚ 5 ਨੌਜਵਾਨ ਸਵਾਰ ਸੀ। ਇਹ TARN Taran ਵੱਲੋਂ ਆ ਰਹੇ ਸੀ, ਗੋਇੰਦਵਾਲ ਸਾਹਿਬ ਚੌਂਕ ਤੋਂ ਥੋੜਾ ਪਿੱਛੇ ਹੀ ਇਹਨਾਂ ਦੀ ਗੱਡੀ ਦਰਖਤ ਵਿੱਚ ਵੱਜ ਕੇ ਤੇ ਟਰਾਂਸਫਾਰਮਰ 'ਚ ਵੱਜੀ ਹੈ, ਜਿਸ 'ਚ 4 ਨੌਜਵਾਨਾਂ ਦੀ ਡੈਥ ਹੋ ਗਈ ਹੈ ਤੇ ਇੱਕ ਜ਼ਖਮੀ ਹੋਇਆ, ਜਿਹਨੂੰ ਹਸਪੀਟਲ ਪਹੁੰਚਾ ਦਿੱਤਾ ਗਿਆ। ਬਾਕੀ ਵਰਨਾ ਗੱਡੀ ਸੀ।
ਸਰ, ਕਿਹੜੀ ਗੱਡੀ ਇਹਨਾਂ ਕੋਲ? ਕਿੱਥੋਂ ਆ ਰਹੇ, ਕਿੱਥੇ ਜਾ ਰਹੇ?
ਇਹ TARN Taran ਵਾਲੀ ਸਾਈਡ ਤੋਂ ਆ ਰਹੇ ਸੀ ਤੇ ਗੋਇੰਦਵਾਲ ਸਾਹਿਬ ਦੀ ਸਾਈਡ ਨੂੰ ਜਾ ਰਹੇ।
ਸਰ, ਕੋਈ ਪਛਾਣ ਹੋਈ ਜੀ ਬੰਦਿਆਂ ਦੀ ਇਹਨਾਂ ਦੀ?
ਬੰਦਿਆਂ ਦੀ ਪਛਾਣ ਪੰਡੋਰੀ ਰਣ ਸਿੰਘ ਤੇ ਦੱਸਦੇ, ਬਾਕੀ ਮੌਕੇ ਤੇ ਆਏ ਆ, ਸਾਰੀ ਇਨਵੈਸਟੀਗੇਸ਼ਨ ਕਰਦੇ, ਉਸ ਤੋਂ ਪਤਾ ਸਾਰੀ ਗੱਲ ਪਤਾ।
ਗੱਡੀ ਦਾ ਜੀ ਜ਼ਿਆਦਾ ਤੇਜ਼ ਸੀ ਸਰ?
ਨਹੀਂ, ਇਹ ਤਾਂ ਆਪਾਂ ਤਫਤੀਸ਼ ਕਰਾਂਗੇ, ਇਹਦੀ ਪੜਤਾਲ ਕਰਾਂਗੇ, ਫਿਰ ਪਤਾ ਲੱਗੇਗਾ ਵੀ ਕਿਉਂ ਐਕਸੀਡੈਂਟ ਹੋਇਆ।
ਇੱਕੇ ਪਿੰਡ ਦੇ ਜਾ ਰਹੇ?
ਹਾਂਜੀ।